ਸੱਚੀ ਗੱਲ ਹੈ ਸਾਰਿਆਂ ਨੂੰ ਆ ਫਿਲਮ ਅਕਾਲ ਰਿਲੀਜ਼ ਹੋ ਚੁੱਕੀ ਹੈ ਜੀ ਆ ਪੂਰੀ ਦੁਨੀਆ ਭਰ ਦੇ ਵਿੱਚ ਤੇ ਇੰਡੀਆ ਦੇ ਵਿੱਚ ਆਪਣੇ ਪੰਜਾਬ ਜਿੱਦਣ ਦੀ ਰਿਲੀਜ਼ ਹੋਈ ਹੈ ਉਸ ਦਿਨ ਤੋਂ ਕੁਝ ਵਿਵਾਦ ਵੀ ਚੱਲ ਰਹੇ ਨੇ ਸੋ ਸਭ ਤੋਂ ਪਹਿਲਾਂ ਤਾਂ ਅੱਜ ਅਜੋ ਉਸੇ ਬਾਰੇ ਆਪਾਂ ਥੋੜੀ ਜੀ ਗੱਲ ਮੈਂ ਕਿਉਂਕਿ ਸਾਡੇ ਅਲੀਓ ਕੋਈ ਕਲੈਰੀਫਿਕੇਸ਼ਨ ਨਹੀਂ ਆਈ ਕਿਉਂਕਿ ਮੈਂ ਜਿਸ ਦਿਨ ਫਿਲਮ ਰਿਲੀਜ਼ ਹੋਈਆ ਕੈਨੇਡਾ ਆ ਗਿਆ ਫਿਲਮ ਦੇ ਪ੍ਰਚਾਰ ਦੇ ਲਈ ਤੇ ਉਸ ਤੋਂ ਬਾਅਦ ਉੱਥੇ ਗਿਆ ਤੇ ਮੈਨੂੰ ਲੱਗਿਆ ਕਿ ਇੱਕ ਵੀਡੀਓ ਅਪਡੇਟ ਕਰ ਦੇਣੀ ਚਾਹੀਦੀ ਹੈ ਅ ਸੋ ਜੋ ਮੈਂ ਇਹਨਾਂ ਦਿਨਾਂ ਦੇ ਵਿੱਚ ਸਮਝਿਆ ਮੈਂ ਤੇ ਉਹਦੇ ਰਿਗਾਰਡਿੰਗ ਇਹ ਵੀਡੀਓ ਆ ਸਭ ਤੋਂ ਪਹਿਲਾਂ ਤਾਂ ਮੈਂ ਦੱਸਾਂ ਜੀ ਸਾਡਾ ਜਦੋਂ ਸੀ ਫਿਲਮ ਬਣਾਉਣੇ ਬਿਲਕੁਲ ਵੀ ਇਹ ਮੰਤ ਨਹੀਂ ਹੁੰਦਾ ਕਿਉਂਕਿ ਜੇ ਸਾਨੂੰ ਪਤਾ ਹੁੰਦਾ ਵੀ ਅਸੀਂ ਸਿੱਖ ਭਾਈਚਾਰੇ ਲਈ ਜਿਨ੍ਹਾਂ ਲਈ ਆਪਾਂ ਫਿਲਮ ਬਣਾ ਰਹੇ ਆਂ ਉਹਨਾਂ ਨੂੰ ਇਸ ਤੇ ਇਤਰਾਜ਼ ਹੋਊਗਾ ਤਾਂ ਆਪਾਂ ਕਿਉਂ ਫਿਲਮ ਬਣਾਵਾਂਗੇ ਸਾਨੂੰ ਕੋਈ ਉਸਦੇ ਵਿੱਚ ਨਾਤਾ ਸਾਨੂੰ ਕੋਈ ਵਾਵਾ ਹੀ ਮਿਲਦੀ ਹੈ ਨਾ ਸਾਨੂੰ ਕੋਈ ਪੈਸੇ ਮਿਲਦੇ ਆ ਸਾਰਾ ਕੁਝ ਖਰਾਬ ਹੋਣਾ ਤੇ ਅਸੀਂ ਬਣਾਉਣ ਦਾ ਕੋਈ ਪਰਪਸ ਹੀ ਨਹੀਂਗਾ ਬਟ ਜਦੋਂ ਅਸੀਂ ਇਹ ਫਿਲਮ ਸ਼ੁਰੂ ਕੀਤੀ ਸੀ ਅਸੀਂ ਸਾਰੀਆਂ ਜਿਹੜੀਆਂ ਗਾਈਡਲਾਈਨਸ ਨੇ ਵੀ ਸਮਝਦੇ ਵਿੱਚ ਆਪਾਂ ਕੀ ਦਿਖਾ ਸਕਦੇ ਆ ਕੀ ਨਹੀਂ ਦਿਖਾ ਸਕਦੇ ਹਨਾ ਆਪਾਂ ਪਹਿਲਾਂ ਉਸ ਤੋਂ ਪਹਿਲਾਂ ਵੀ ਕਈ ਫਿਲਮਾਂ ਜਦੋਂ ਅਰਦਾਸ ਵਗੈਰਾ ਵੀ ਬਣਾਈਆਂ ਨੇ ਅਸੀਂ ਸਾਰੇ ਇਹ ਚੀਜ਼ਾਂ ਐਸ.ਪੀ.ਸੀ ਤੋਂ ਵੀ ਪੁੱਛੀਆਂ ਨੇ ਪਹਿਲਾਂ ਵੀ ਪੁੱਛੀਆਂ ਸੀ ਵੀ ਕੀ ਸਾਨੂੰ ਹਦਾਇਤਾਂ ਨੇ ਕੋਈ ਸਾਨੂੰ ਦੇ ਦੋ ਤਾਂ ਸਾਰੀਆਂ ਚੀਜ਼ਾਂ ਸੀ ਸਮਝ ਕੇ ਲੈ ਕੇ ਆਏ ਸੋ ਜਿਸ ਦਿਨ ਦੀ ਤੁਸੀਂ ਫਿਲਮ ਫਿਲਮ ਰਿਲੀਜ਼ ਹੋਈ ਆ ਇੱਕ ਵੀ ਬੰਦਾ ਕੋਈ ਮੈਨੂੰ ਐਦਾਂ ਕਹੇ ਜਿਹੜਾ ਕਿ ਫਿਲਮ ਨੇ ਜੀਨੇ ਫਿਲਮ ਦੇਖੀ ਆ ਤੇ ਉਹ ਪੋਸਟ ਪਾ ਕੇ ਲਿਖ ਰਿਹਾ ਹੋਵੇ ਕਿ ਅਸੀਂ ਫਿਲਮ ਦੇਖ ਕੇ ਆਏ ਫਿਲਮ ਵਧੀਆ ਨਹੀਂਗੀ ਜਾਂ ਫਿਲਮ ਨੇ ਸਾਨੂੰ ਗਲਤ ਗਾਇਡ ਕੀਤਾ ਸੋ ਆਪਣੇ ਜਿਹੜੇ ਨਿੰਗ ਸਿੰਘ ਵੀ ਨੇ ਜਿਹੜੇ ਜੱਥੇ ਫਿਲਮ ਦੇਖ ਕੇ ਆਏ ਨੇ ਮੈਂ ਆਪਦੀ ਲਾਈਫ ਦੇ ਵਿੱਚ ਉਹਨਾਂ ਨੂੰ ਬਿਲਕੁਲ ਕਦੇ ਨਹੀਂ ਸੀ ਜਾਣਦਾ ਨਾ ਮੈਨੂੰ ਪਤਾ ਸੀ ਤੇ ਬਟ ਇਹ ਵਿਵਾਦ ਤੋਂ ਬਾਅਦ ਅਸੀਂ ਕਈਆਂ ਨੂੰ ਕਿਹਾ ਕਿ ਤੁਸੀਂ ਜ਼ਰੂਰ ਆ ਕੇ ਫਿਲਮ ਦੇਖੋ ਤੁਸੀਂ ਫਿਲਮ ਦੇਖ ਕੇ ਸਾਨੂੰ ਦੱਸੋ ਕਿ ਅਸੀਂ ਕੀ ਗਲਤ ਕੀਤਾ ਆਪਾਂ ਨੂੰ ਠੀਕ ਕਰਦੀਏ ਤੇ ਉਹਨਾਂ ਨੇ ਜੋ ਬਾਹਰ ਆ ਕੇ ਬੋਲਿਆ ਆਪਣੇ ਆਪ ਹੀ ਬੋਲਿਆ ਤੇ ਸਾਨੂੰ ਕਿਹਾ ਕਿ ਫਿਲਮ ਵਧੀਆ ਸੋ ਮੇਰੀ ਇੱਕ ਤਾਂ ਸਾਰਿਆਂ ਨੂੰ ਪਰਸਨਲ ਰਿਕੁਐਸਟ ਹੈ ਕਿ ਪਲੀਜ਼ ਜੇ ਕਿਸੇ ਦੀ ਕੋਈ ਨਾਜ਼ਗੀ ਵੀ ਹੈ ਤੁਸੀਂ ਐਦਾਂ ਨਾ ਕਰੋ ਕਿ ਫਿਲਮ ਬਿਨਾਂ ਦੇਖੇ ਤੋਂ ਉਸ ਨਾਜ਼ਗੀ ਨੂੰ ਪਰਖ ਕਰੋ ਫਿਲਮ ਦੇਖੋ ਜ਼ਰੂਰ ਔਰ ਦੂਸਰਾ ਇਹ ਆ ਦੇ ਦੇਖੋ ਜੀ ਤੁਹਾਨੂੰ ਤੁਸੀਂ ਕਈ ਬੰਦਿਆਂ ਨੇ ਓਬਜੈਕਸ਼ਨ ਕੀਤਾ ਕਿ ਅਸੀਂ ਫਿਲਮ ਦੇਖ ਲਈਏ ਨਹੀਂ ਸਾਨੂੰ ਪਹਿਲਾਂ ਹੀ ਪਤਾ ਬਾਹਰੋਂ ਹੀ ਕੱਪੜੇ ਲੇੜਿਆ ਤੇ ਪਤਾ ਕਿ ਇਹ ਠੀਕ ਨਹੀਂ ਏ ਸੋ ਉਹ ਆਪਾਂ ਨੂੰ 9 ਅਪ੍ਰੈਲ ਨੂੰ ਹੀ ਕਿਉਂ ਪਤਾ ਲੱਗੇ ਜਦੋਂ 10 ਅਪ੍ਰੈਲ ਨੂੰ ਫਿਲਮ ਰਿਲੀਜ਼ ਹੋਣੀ ਆ ਤੁਸੀਂ 10 ਅਪ੍ਰੈਲ ਨੂੰ ਜਾ ਕੇ ਸਾਰਾ ਕੁਝ ਕੀਤਾ ਫਿਲਮ ਦਾ ਜਿਹੜਾ ਮੇਰਾ ਮੈਂ ਕੀ ਪਹਿਲਿਆਂ ਪਹਿਨੇ ਆ ਕਿ ਕਿਸ ਤਰ੍ਹਾਂ ਦੀ ਮੇਰੀ ਦਾੜੀ ਆ ਉਹ ਤਾਂ 2 ਜਨਵਰੀ ਨੂੰ ਮੇਰੇ ਜਨਮ ਦੇ ਨਾਲੇ ਦਿਨ ਅਸੀਂ ਇੱਕ ਪੂਰਾ ਟੀਜ਼ਰ 1.5 ਮਿੰਟ ਦਾ ਇੱਕ 1.5 ਮਿੰਟ ਦਾ ਬਾਹਰ ਕੱਢ ਦਿੱਤਾ ਉਹ ਤੋਂ 10 ਦਿਨ ਬਾਅਦ ਗਾਣਾ ਆ ਗਿਆ ਕੜਕਣ ਦੇ ਵਿੱਚ ਰੱਬ ਵੱਸਦਾ ਹੈ ਫਿਰ ਦੂਸਰਾ ਗਾਣਾ ਆਇਆ ਅਕਾਲ ਹੈ ਉਹਦੇ ਸਾਰਾ ਕੁਝ ਹੈ ਫਿਰ ਉਹਦੇ ਬਾਅਦ ਟ੍ਰੇਲਰ ਆਇਆ ਕਿਸੇ ਦਾ ਕੋਈ ਓਬਜੈਕਸ਼ਨ ਨਹੀਂ ਸੀ ਬਟ ਚਲੋ ਉਸ ਤੋਂ ਬਾਅਦ ਹੋਣਾ ਪਿਛਲੇ ਅੱਛਾ ਫਿਰ ਇੱਥੇ ਵੀ ਕੈਨੇਡਾ ਅਮਰੀਕਾ ਦੇ ਵਿੱਚ ਵੀ ਇਧਰ ਕੈਨੇਡਾ ਜਿਹੜੇ ਭਾਈ ਭੈਣ ਦੇਖ ਰਹੇ ਨੇ ਉਹ ਵੀ ਆਪਣੇ ਪੰਜਾਬੀ ਨੇ ਈਵਨ ਉੱਥੇ ਵੀ ਦੇਖਿਆ ਕਿਸੇ ਨੂੰ ਕੋਈ ਇਤਰਾਜ਼ ਨਹੀਂਗਾ ਤੇ ਕੁਝ ਕੀ ਬਸ ਜਗ੍ਹਾ ਦੇ ਉੱਤੇ ਆ ਜਾ ਕੇ ਪ੍ਰੋਟੈਸਟ ਕੀਤਾ ਗਿਆ ਤੇ ਅਸੀਂ ਫਾਈਂਡ ਆਊਟ ਵੀ ਕੀਤਾ ਵਾਸੀਂ ਸਾਨੂੰ ਪਤਾ ਕਿ ਉਹ ਕੀ ਆ ਮੈਂ ਕਦੇ ਜੋ ਜ਼ਿੰਦਗੀ 'ਚ ਕਦੇ ਐ ਬੈਠ ਕੇ ਕਰੇ ਗੱਲ ਨਹੀਂ ਕੀਤੀ ਕਰੇ ਮੈਂ ਹਮੇਸ਼ਾ ਕਹਿੰਦਾ ਕਿ ਜਦੋਂ ਆਪਣੀ ਫਿਲਮ ਕੋਈ ਆ ਜਾਏ ਆਪਾਂ ਉਹਨੂੰ ਕੰਟਰੋਵਰਸਰੀ ਤੇ ਲੈ ਕੇ ਉਹੋ ਚੀਜ਼ਾਂ ਕਰੀਏ ਉਹ ਮੇਰੇ ਚਲਾਉਣ 'ਚ ਮੇਰਾ ਹੱਕ ਨਹੀਂ ਹੈ ਜਦ ਕਿ ਕੁਝ ਕੁ ਬੰਦੇ ਜਿਹੜੇ ਅ ਅਗਨੇ ਸਿੰਘ ਜਿਹੜੇ ਸਾਨੂੰ ਪਤਾ ਲੱਗਿਆ ਸੀ ਜਾ ਜਾ ਕੇ ਮਿਲੇ ਸਰ ਕਈ ਸਾਨੂੰ ਅੱਗੇ ਟੱਕਰੇ ਉਹ ਉਹਨਾਂ ਦੇ ਵਿੱਚ ਬਹੁਤ ਇੰਗ ਸਿੰਘ ਐਕਟਰ ਵੀ ਸੀ ਜਿਹੋ ਉਹਨਾਂ ਨੇ ਪਿਛਲੀਆਂ ਫਿਲਮਾਂ 'ਚ ਕੰਮ ਵੀ ਕੀਤਾ ਵਾ ਠੀਕ ਹੈ ਤੇ ਬਟ ਮੈਂ ਪੁੱਛਣਾ ਨਹੀਂ ਗੋਣਾ ਐਸੀ ਦੇ ਉੱਤੇ ਵੀ ਕਿਸ ਨੇ ਕਰਾਇਆ ਕਿਸ ਨੇ ਕਰਾਇਆ ਕਿਸ ਨੇ ਨਹੀਂ ਕਰਾਇਆ ਹਨ ਉਹ ਗੱਲਾਂ ਛੱਡিয়ে ਤੇ ਮੈਂ ਸਿਰਫ ਇਸ ਵੀਡੀਓ ਪਾਉਣ ਦਾ ਮਕਸਦ ਇਹ ਆ ਕਿ ਵੀਰੋ ਪਹਿਲਾਂ ਪਲੀਜ਼ ਜਿਨ੍ਹਾਂ ਨੂੰ ਜਿਨ੍ਹਾਂ ਨੇ ਹਲੇ ਤੱਕ ਫਿਲਮ ਨਹੀਂ ਦੇਖੀ ਉਹ ਜ਼ਰੂਰ ਜਾ ਕੇ ਦੇਖੋ ਸਾਨੂੰ ਦੱਸਿਓ ਵੀ ਸਾਡੀ ਕੀ ਗਲਤੀ ਆ ਸੀ ਅਗਲੀ ਵਾਰੀ ਉਹਨੂੰ ਸੁਧਾਵਾਂਗੇ ਪਰ जिने ਹੁਣ ਤੱਕ ਫਿਲਮ ਦੇਖੀ ਆ ਜਿੰਨੇ ਪਰਿਵਾਰਾਂ ਨੇ ਹੁਣ ਤੱਕ ਫਿਲਮ ਦੇਖੀ ਆ ਮੇਰੀ ਜ਼ਿੰਦਗੀ ਦੀ ਬਿਹਤਰੀਨ ਫਿਲਮ ਹੈ ਸਭ ਨੇ ਇਹ ਜੀ ਕਿਹਾ ਔਰ ਸਭ ਨੇ ਇੰਨਾ ਪਿਆਰ ਦਿੱਤਾ ਤੇ ਮੈਂ ਬਾਕੀ ਚੜ੍ਹਦੀ ਕਲਾ ਲਈ ਫਿਲਮ ਬਣਾਉਣੀ ਹੈ ਕਿ ਯਾਰ ਚੜ੍ਹਦੀ ਕਲਾ ਚ ਰਹੀਏ ਟੈਟੇ ਜਿਨੀ ਹੋ ਜਾਣਾ ਚਾਹੀਦਾ ਬੰਦੇ ਨੂੰ ਸੋ ਜ਼ਿੰਦਗੀ ਦੇ ਵਿੱਚ ਇਹ ਚੀਜ਼ਾਂ ਆਉਂਦੀਆਂ ਰਹਿੰਦੀਆਂ ਨੇ ਆਪਾਂ ਉਹਨਾਂ ਤੋਂ ਸਿੱਖਦੇ ਆਂ ਆਪਾਂ ਉਹਨਾਂ ਤੋਂ ਅੱਗੇ ਨਿਕਲਣਾ ਕਿੱਦਾਂ ਨਿਕਲਣਾ ਵਾ ਉਸ ਚੀਜ਼ਾਂ ਚ ਉਹ ਸਿੱਖਦੇ ਆਂ ਸੋ ਅਸੀਂ ਵੀ ਉਹੀ ਕਰ ਰਹੇ ਹਾਂ ਸੋ ਅੱਜ ਸਵੇਰ ਤੋਂ ਲੈ ਕੇ